ਸਤਿ ਸ਼੍ਰੀ ਅਕਾਲ ਪੰਜਾਬੀਓ, ਕਿਵੇਂ ਹੋ? ਠੀਕ ਠਾਕ ਹੋ? ਤੁਹਾਨੂੰ ਵੀ ਪਤਾ ਵੀ ਅੱਜ ਪੰਜਾਬ ਦੇ ਉੱਤੇ ਬਹੁਤ ਹੀ ਮਾੜੀ ਘੜੀ ਚੱਲ ਰਹੀ ਆ, ਠੀਕ ਆ। ਹੜ੍ਹਾਂ ਦੀ ਮਾਰ ਵਿੱਚ ਬਹੁਤ ਹੀ ਪਰਿਵਾਰ, ਬਹੁਤ ਹੀ ਘਰ, ਬਹੁਤ ਹੀ ਜ਼ਿਆਦਾ ਏਰੀਆ ਆ ਚੁੱਕਿਆ ਗਾ। ਜਿਨ੍ਹਾਂ ਲੋਕਾਂ ਦੇ ਘਰ ਢਹਿ ਚੁੱਕੇ ਆ, ਪਸ਼ੂ ਮਰ ਚੁੱਕੇ ਆ, ਹਨਾ, ਸਾਧਨ ਖਰਾਬ ਹੋ ਚੁੱਕੇ ਆ। ਕਈਆਂ ਦੇ ਸਾਧਨ ਹੀ ਵਿੱਚ ਰੁੜ੍ਹ ਗਏ ਪਾਣੀ ਦੇ, ਉਹ ਮਿਲ ਨਹੀਂ ਰਹੇ, ਪਸ਼ੂ ਵਿੱਚ ਪਾਣੀ ਦੇ ਰੁੜ੍ਹ ਗਏ, ਹਨਾ। ਤੇ ਮੈਂ ਅੱਜ ਹੱਥ ਜੋੜ ਕੇ ਮੇਰੇ ਸਾਰੇ ਹੀ NRI ਭਰਾਵਾਂ ਨੂੰ, ਮੇਰੇ ਖੇਡ ਪ੍ਰਮੋਟਰਾਂ ਨੂੰ, ਠੀਕ ਆ, ਵੀ ਤੁਸੀਂ ਅੱਗੇ ਆਓ ਮੇਰੇ ਭਰਾ, ਹੁਣ ਲੋੜ ਆ ਤੁਹਾਡੀ ਪੰਜਾਬ ਦੇ ਨਾਲ ਖੜਨ ਦੀ। ਤੇ ਜੇ ਤੁਸੀਂ ਸਾਲ ਟੂਰਨਾਮੈਂਟ ਨਾ ਕਰਾਓਗੇ, ਤੁਹਾਨੂੰ ਕੋਈ ਫਰਕ ਨਹੀਂ ਪੈਣਾਗਾ, ਕਬੱਡੀ ਖਿਡਾਰੀਆਂ ਨੂੰ ਕੋਈ ਫਰਕ ਨਹੀਂ ਪੈਣਾਗਾ, ਠੀਕ ਆ। ਤੇ ਮੇਰੇ ਭਰਾ, ਤੇ ਜਿਹੜੇ ਮੇਰੇ ਭਰਾ NRI ਬਾਹਰ ਬੈਠੇ ਆ, ਉਹ ਲੱਖਾਂ ਦੀ ਉੱਥੇ ਗਿਫਟਿੰਗ ਕਰ ਦਿੰਦੇ ਆ ਟਿਕਟੌਕ ਤੇ, ਠੀਕ ਆ ਮੇਰੇ ਭਰਾ, ਉਹ ਤੁਸੀਂ ਬੰਦ ਕਰਕੇ ਆਪਦਾ ਅੱਜ ਪੰਜਾਬ ਦੇ ਨਾਲ ਖੜ੍ਹ ਜਾਓ, ਠੀਕ ਆ। ਤੇ ਮੇਰੇ ਸਾਰੇ ਖੇਡ ਪ੍ਰਮੋਟਰ ਆ ਜਿਹੜੇ ਭਰਾ, ਅੱਜ ਤੁਹਾਡੀ ਲੋੜ ਆ ਪੰਜਾਬ ਨਾਲ ਖੜਨ ਦੀ, ਠੀਕ ਆ, ਖੜਨ ਦੀ। ਤੁਹਾਨੂੰ ਕੋਈ ਫਰਕ ਨਹੀਂ ਪੈਣਾ ਯਾਰ, ਕਿਸੇ ਦਾ ਘਰ ਪਵਾ ਦਿਓ ਤੁਸੀਂ, ਕਿਸੇ ਦੇ ਪਸ਼ੂ ਚਾਰਾ ਮਰ ਚੁੱਕੇ ਹਨਾ, ਕੋਈ ਦੋ ਚਾਰ ਉਹਨਾਂ ਨੂੰ ਪਸ਼ੂ ਲੈ ਦੋਗੇ, ਤੁਹਾਨੂੰ ਕੋਈ ਫਰਕ ਨਹੀਂ ਪੈਣਾ ਗਾ। ਜਿੱਥੇ ਤੁਸੀਂ ਐਡੇ ਐਡੇ ਵੱਡੇ ਇਨਾਮ ਰੱਖੀ ਜਾਂਦੇ ਆ, ਕੰਬਾਈਨਾਂ ਰੱਖ ਦਿੰਦੇ ਆ, ਗੱਡੀਆਂ ਥਾਰਾਂ ਰੱਖ ਦਿੰਦੇ ਆ, ਰੂਬੀਕੋਨਾਂ ਰੱਖ ਦਿੰਦੇ ਆ, ਹਨਾ। ਇੱਥੇ ਕਿਸੇ ਤੁਸੀਂ ਇੱਕ ਪਿੰਡ ਦਾ ਕੋਈ ਵੀ ਮੇਰਾ ਭਰਾ ਇੱਕ ਇੱਕ ਪਿੰਡ ਦਾ ਆਪਦਾ ਜ਼ਿੰਮੇਵਾਰੀ ਚੱਕ ਲਓ ਵੀ ਅਸੀਂ ਬਣਾ ਕੇ ਦੇਵਾਂਗੇ, ਠੀਕ ਆ। ਤੇ ਬਾਕੀ ਜਿੱਥੋਂ ਤੱਕ ਸਾਥ ਹੋਇਆ ਆਪਾਂ ਵੀ ਦੇਵਾਂਗੇ, ਜਿੱਥੋਂ ਤੱਕ ਖੜਿਆ ਗਿਆ ਅਸੀਂ ਖੜਾਂਗੇ ਨਾਲ, ਅਸੀਂ ਵੀ ਖੜਾਂਗੇ। ਤੇ ਮੇਰੇ ਭਰਾ ਖੇਡ ਪ੍ਰਮੋਟਰ NRI ਵੀਰ ਮੇਰੇ ਭਰਾ ਸਾਰੇ, ਹੁਣ ਤੁਹਾਡੀ ਲੋੜ ਆ ਪੰਜਾਬ ਨੂੰ, ਹੁਣ ਅੱਗੇ ਆਓ, ਹੁਣ ਪੰਜਾਬ ਨਾਲ ਖੜ੍ਹ ਜਾਓ, ਠੀਕ ਆ। ਅੱਗੋਂ ਪਿੱਛੋਂ ਆਪਾਂ ਬਹੁਤ ਕਹਿੰਦੇ ਆ ਵੀ ਅਸੀਂ ਖੜੇ ਆ, ਖੜੇ ਆ, ਇੱਥੇ ਬਹੁਤ ਰੌਲਾ ਪਾਉਂਦੇ ਆ ਸੋਸ਼ਲ ਮੀਡੀਆ ਤੇ, ਪਰ ਆਹ ਸਹੀ ਟਾਈਮ ਆ ਹੁਣ ਪੰਜਾਬ ਨਾਲ ਖੜਨ ਦਾ, ਤੇ ਖੜ੍ਹ ਜਾਓ ਮੇਰੇ ਭਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।